ਫਗਵਾੜਾ ਸ਼ਹਿਰ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਗਵਾੜਾ ਸ਼ਹਿਰ ਵਿੱਚ ਵੱਖ-ਵੱਖ ਥਾਣਿਆਂ ਵਿੱਚ ਰਹਿ ਕੇ ਆਪਣੀਆਂ ਵਧੀਆ ਸੇਵਾਵਾਂ ਨਿਭਾਉਣ ਵਾਲੇ ਏਐਸਆਈ ਇੰਦਰਜੀਤ ਸਿੰਘ ਦੀ ਬੀਤੀ ਰਾਤ ਸੜਕ ਹਾਦਸੇ ਕਾਰਨ ਮੌਤ ਹੋਣ ਜਾਣ ਦੀ ਸੂਚਨਾ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਏਐਸਆਈ ਇੰਦਰਜੀਤ ਸਿੰਘ ਬੀਤੀ ਰਾਤ ਭੁੱਲਾ ਰਾਈ ਬਾਈਪਾਸ ਤੇ ਆਪਣੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਜਦੋਂ ਜਾ ਰਹੇ ਸੀ ਤਾਂ ਉਸ ਦੌਰਾਨ ਉਹ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਕਾਰਨ ਉਸ ਦੇ ਗੰਭੀਰ ਸੱਟਾਂ ਵੱਜੀਆਂ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਅਜੀਤ ਸਿੰਘ ਨੇ ਦੱਸਿਆ ਕਿ ਉਹ ਭੁੱਲਾ ਰਾਈ ਨਜ਼ਦੀਕ ਢਾਬੇ ਤੇ ਬੈਠੇ ਚਾਹ ਪੀ ਰਹੇ ਸਨ ਤਾਂ ਇੱਕਦਮ ਹੀ ਬਹੁਤ ਹੀ ਜ਼ਬਰਦਸਤ ਆਵਾਜ਼ ਆਈ, ਜਿਸ ਤੋਂ ਬਾਅਦ ਉਹ ਤੁਰੰਤ ਭੱਜ ਕੇ ਗਏ ਤਾਂ ਦੇਖਿਆ ਕਿ ਏਐਸਆਈ ਇੰਦਰਜੀਤ ਫੁੱਟਪਾਥ ਤੇ ਡਿੱਗਿਆ ਹੋਇਆ ਸੀ ਤੇ ਉਹਨਾਂ ਦਾ ਬੁਲਟ ਕਾਫੀ ਦੂਰ ਪਿਆ ਹੋਇਆ ਸੀ। ਉਹ ਤੁਰੰਤ ਏਐਸਆਈ ਇੰਦਰਜੀਤ ਸਿੰਘ ਨੂੰ ਸਿਵਲ ਹਸਪਤਾਲ ਲੈ ਕੇ ਆਏ, ਜਿੱਥੇ ਡਾਕਟਰਾਂ ਨੇ ਏਐਸਆਈ ਇੰਦਰਜੀਤ ਨੂੰ ਮ੍ਰਿਤਕ ਐਲਾਨ ਦਿੱਤਾ। ਇੱਥੇ ਇਹ ਵੀ ਦੱਸਣਯੋਗ ਹੈ ਕਿ ਏਐਸਆਈ ਦੀ ਮੌਤ ਕਿਸੇ ਵਾਹਨ ਨਾਲ ਫੇਟ ਵੱਜਣ ਕਾਰਨ ਜਾਂ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਨਾਲ ਹੋਈ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਰਾਹਗੀਰਾਂ ਮੁਤਾਬਿਕ ਇਹ ਐਕਸੀਡੈਂਟ ਦੱਸਿਆ ਜਾ ਰਿਹਾ ਹੈ। ਹੋਰ ਇਸ ਸਾਰੇ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਅਜੀਤ ਸਿੰਘ ਦਾ ਕੀ ਕੁਝ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਨਾ ਜੀ ਆਪਣਾ?
ਭਾਜੀ, ਆਪਣਾ ਨਾਮ ਅਜੀਤ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਨਿਵਾਸੀ ਭੁੱਲਾਰੇ ਕਲੋਨੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਹਸਪੀਟਲ 'ਚ ਆਏ?
ਸਰ, ਮਾਮਲਾ ਇਸ ਤਰ੍ਹਾਂ ਸੀ, ਇਹ ਨਾ ਜਿੱਦਾਂ ਬੁਲਟ ਤੇ ਜਾ ਰਹੇ ਸੀਗੇ ਤੇ ਅਸੀਂ ਉਧਰ ਢਾਬੇ ਤੇ ਨੀਚੇ ਬੈਠੇ ਉਧਰ ਚਾਹ ਪੀਂਦੇ ਪਏ ਸੀਗੇ ਤੇ ਇੱਕਦਮ ਸਾਨੂੰ ਆਵਾਜ਼ ਆਈ, ਜਿੱਦਾਂ ਨਾ ਕਦੀ ਆਪਾਂ ਕੋਈ ਪਟਾਕਾ ਚੱਲਿਆ ਹੁੰਦਾ, ਇੱਦਾਂ ਨਾ ਆਵਾਜ਼ ਆਈ ਤੇ ਉਹ ਆਵਾਜ਼ ਆਉਣ 'ਤੇ ਅਸੀਂ ਭੱਜ ਕੇ ਦੇਖਿਆ ਵੀ ਕੋਈ ਲੱਗਦਾ ਗੱਲ ਹੋ ਗਈ। ਤੇ ਫੁੱਟਪਾਥ ਜਦੋਂ ਦੇਖਿਆ ਨਾ ਇਹਨੂੰ ਜਾ ਕੇ ਅਸੀਂ, ਇਹ ਫੁੱਟਪਾਥ ਤੇ ਪਏ ਸੀ ਡਿੱਗੇ, ਇਹਨਾਂ ਸਿਰ 'ਚ ਇੰਜਰੀ ਕਾਫੀ ਆ ਆਹ ਚੀਜ਼। ਤੇ ਉਸ ਤੋਂ ਜਿਹੜਾ ਬੋਰਡ ਸੀ ਇਹਨਾਂ ਦਾ, ਉਹ ਘੱਟ ਤੋਂ ਘੱਟ ਵੀ 60 ਮੀਟਰ ਤੇ ਜਾ ਕੇ ਡਿੱਗਿਆ ਅੱਗੇ।
ਜਿਹੜਾ ਬੁਲਟ ਮੋਟਰਸਾਈਕਲ ਸੀਗਾ, ਉਹ ਇਹਨਾਂ ਕੋਲ ਬੇਕਾਬੂ ਹੋ ਗਿਆ ਜਾਂ ਕਿੱਦਾਂ?
ਹਾਂਜੀ। ਬੇਕਾਬੂ ਹੀ, ਮੇਰੇ ਹਿਸਾਬ ਨਾਲ ਬੇਕਾਬੂ ਹੋ ਗਿਆ, ਕਿਉਂਕਿ ਅਸੀਂ ਤਾਂ ਥੱਲੇ ਬੈਠੇ ਸੀ ਨਾ, ਚਾਹ ਪੀਂਦੇ ਪਏ ਥੱਲੇ। ਸਾਨੂੰ ਤਾਂ ਇੱਕਦਮ ਜੋ ਪਟਾਕਾ ਪਿਆ।
ਅੱਛਾ ਜੀ। ਕਿਸੇ ਚੀਜ਼ 'ਚ ਹਿੱਟ ਤਾਂ ਨਹੀਂ ਹੋਏ?
ਇਹ ਅਸੀਂ ਪ੍ਰੋਪਰ ਨਹੀਂ ਕਹਿੰਦੇ ਕਿਸੇ ਚੀਜ਼ 'ਚ ਹਿੱਟ ਹੋਏ ਆ ਜਾਂ ਇਹ ਆਪਣੇ ਆਪ ਹੀ ਡਿੱਗੇ ਆ, ਪਰ ਲੱਗਦਾ ਇੱਦਾਂ ਵੀ ਕਿਸੇ ਚੀਜ਼ 'ਚ ਹਿੱਟ ਹੋਏ ਆ ਇਹ।
ਇਹ ਮੁਲਾਜ਼ਮ ਸੀਗੇ?
ਮੁਲਾਜ਼ਮ ਸੀ, ਹਾਂਜੀ, ਇੰਦਰਜੀਤ ਇਹਨਾਂ ਦਾ ਨਾਮ ਆ ਜੀ।
ਤੇ ਅੱਛਾ ਜੀ, ਕਿੱਥੇ ਦੇ ਆ?
ਇਹ ਮੇਰੇ ਖਿਆਲ ਪੀਪਾ ਰੰਗੀ ਦੇ ਕਹਿੰਦੇ ਆ ਜੀ, 1 ਨੰਬਰ ਗਲੀ ਦੇ।
ਅੱਛਾ, ਤੇ ਮੌਕੇ 'ਤੇ ਹੋ ਗਈ ਸੀ ਮੌਤ ਇਹਨਾਂ ਦੀ?
ਹਾਂਜੀ। ਜੀ, ਇਸ ਤਰ੍ਹਾਂ ਨਹੀਂ, ਮੌਕੇ 'ਤੇ ਨਹੀਂ ਆਪਾਂ ਕਹਿ ਸਕਦੇ। ਅਸੀਂ ਆਪਣੇ ਕੋਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਨਾਲ ਜਦੋਂ ਲਿਆਂਦਾ ਨੂੰ ਉੱਥੋਂ ਚੱਕ ਕੇ ਆਟੋ 'ਚ ਆਪਣੇ 'ਚ, ਤੇ ਮਤਲਬ ਕਿ ਰਸਤੇ ਵਿੱਚ ਹੀ ਪਤਾ ਨਹੀਂ ਡੈੱਡ ਹੋ ਗਏ ਆ ਜਾਂ ਉੱਥੇ ਹੋ ਗਏ ਸੀ, ਤੇ ਅਸੀਂ ਮਤਲਬ ਇੱਥੇ ਦੇਖਿਆ ਤੇ ਚੱਕਿਆ ਨਾਲ ਹੀ ਲੈ ਕੇ ਇੱਥੇ ਇਹਨਾਂ ਨੂੰ।
ਜਿੱਦਾਂ ਹੁਣ ਤੁਸੀਂ ਚੱਕ ਕੇ ਲੈ ਕੇ ਆਏ ਆ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ।
ਜਿੱਦਾਂ ਹੁਣ ਰਾਹਗੀਰਾਂ ਨੂੰ ਕੋਈ ਐਕਸੀਡੈਂਟ ਹੁੰਦਾ ਤੇ ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ?
ਅਪੀਲ ਤਾਂ ਸਰ ਆਪਾਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਆਰਾਮ ਨਾਲ ਚੱਲੋ, ਕੋਈ ਆਪਣਾ ਕੋਈ ਜਿਹੀ ਚੀਜ਼ ਨਾ ਖਾ ਪੀ ਕੇ ਚੱਲੋ, ਆਪਣਾ ਟਾਈਮ ਨਾਲ ਘਰ ਜਾਓ, ਧੁੰਦਾਂ ਦਾ ਟਾਈਮ ਆ, ਠੀਕ ਹੈ ਜੀ। ਅੱਜ ਕੱਲ੍ਹ ਰੋਡ ਦੇ ਵਿੱਚ ਬਹੁਤ ਲੋਕ ਤੇਜ਼ ਚੱਲਦੇ ਆ, ਪਰ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ ਵੀ ਹੌਲੀ ਚੱਲੋ, ਜ਼ਿੰਦਗੀ ਬੜੀ ਕੀਮਤੀ ਆ, ਹੌਲੀ ਚੱਲੋ।